ਸਤਿ ਸ੍ਰੀ ਅਕਾਲ।
ਜਿਸ ਮਕਸਦ ਦੀ ਖਾਤਰ ਸ਼ਹਾਦਤਾਂ ਦੇ ਜਾਮ ਪੀ ਗਏ ਸ਼ਹੀਦ ਭਾਈ ਹਰਜਿੰਦਰ ਸਿੰਘ ਜਿੰਦਾ ਤੇ ਸ਼ਹੀਦ ਭਾਈ ਸੁਖਦੇਵ ਸਿੰਘ ਸੁੱਖਾ, ਉਸ ਮਕਸਦ ਦੀ ਪੂਰਤੀ ਦੇ ਵਾਸਤੇ ਕੌਮ ਲਾਮਬੰਦ ਹੋਊਗੀ, ਨੌਜਵਾਨੀ ਉਹਨਾਂ ਦੀ ਸ਼ਹਾਦਤ ਤੋਂ ਪ੍ਰੇਰਣਾ ਲੈਂਦੀ ਰਹੂਗੀ। ਐਦਾਂ ਦੇ ਇੱਥੇ ਉਪਰਾਲੇ ਕੀਤੇ ਜਾਂਦੇ ਰਹਿਣਗੇ।
ਹੋ ਜੋ ਬਾਈ ਗਾਂਹ, ਹੋ ਜੋ ਗਾਂਹ।
ਸ਼ਹੀਦ ਭਾਈ ਹਰਜਿੰਦਰ ਸਿੰਘ ਜਿੰਦੇ ਹੋਰਾਂ ਦਾ ਜੱਦੀ ਪਿੰਡ, ਜੱਦੀ ਘਰ ਹੈਗਾ ਜੀ ਉਹਨਾਂ ਦਾ।
ਸਤਿ ਸ੍ਰੀ ਅਕਾਲ।
ਉਹਨਾਂ ਸੂਰਬੀਰ ਬਹਾਦਰ ਯੋਧਿਆਂ ਦੀ ਯਾਦ ਦੇ ਵਿੱਚ ਇੱਥੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਕਿਰਪਾ ਦੇ ਸਦਕਾ ਇੱਥੇ ਵੱਡੇ ਜੋੜ ਮੇਲੇ ਲੱਗਿਆ ਕਰਨਗੇ। ਸੂਰਬੀਰ ਬਹਾਦਰ ਯੋਧਿਆਂ ਦੀ ਜਿਹੜੀ ਸੋਚ ਸੀਗੀ, ਉਹਦੇ ਉੱਪਰ ਕੌਮ ਪਹਿਰਾ ਦਿਆ ਕਰੂਗੀ। ਇੱਥੇ ਉਹਨਾਂ ਦੀਆਂ ਬਾਤਾਂ ਪਿਆ ਕਰਨਗੀਆਂ। ਜਿਸ ਮਕਸਦ ਦੀ ਖਾਤਰ ਸ਼ਹਾਦਤਾਂ ਦੇ ਜਾਮ ਪੀ ਗਏ ਸ਼ਹੀਦ ਭਾਈ ਹਰਜਿੰਦਰ ਸਿੰਘ ਜਿੰਦਾ ਤੇ ਸ਼ਹੀਦ ਭਾਈ ਸੁਖਦੇਵ ਸਿੰਘ ਸੁੱਖਾ, ਉਸ ਮਕਸਦ ਦੀ ਪੂਰਤੀ ਦੇ ਵਾਸਤੇ ਕੌਮ ਲਾਮਬੰਦ ਹੋਊਗੀ, ਨੌਜਵਾਨੀ ਉਹਨਾਂ ਦੀ ਸ਼ਹਾਦਤ ਤੋਂ ਪ੍ਰੇਰਣਾ ਲੈਂਦੀ ਰਹੂਗੀ। ਐਦਾਂ ਦੇ ਇੱਥੇ ਉਪਰਾਲੇ ਕੀਤੇ ਜਾਂਦੇ ਰਹਿਣਗੇ।
ਆ ਜਾਓ ਵੀ, ਉੱਤੋਂ ਦੀ ਨਹੀਂ ਜਾਣਾ।
ਇਹ ਘਰ ਆ ਭਾਈ ਹਰਜਿੰਦਰ ਸਿੰਘ, ਸ਼ਹੀਦ ਭਾਈ ਹਰਜਿੰਦਰ ਸਿੰਘ ਜਿੰਦੇ ਦੀ। ਇਹ ਧਰੋਹਰ ਆ ਕੌਮ ਦੀ, ਇਹ ਕੌਮ ਦਾ, ਸਾਰੇ ਪੰਥ ਦਾ ਹੈ। ਅੱਜ ਇਹ ਕੌਮ ਨੂੰ ਸਮਰਪਿਤ ਹੋ ਗਿਆ। ਹੁਣ ਪਰਸਨਲੀ ਕਿਸੇ ਦਾ ਇਹਦੇ ਤੇ ਕੋਈ ਹੱਕ ਨਹੀਂ ਹੈ। ਇਹ ਪੂਰੀ ਕੌਮ ਦਾ ਘਰ ਆ, ਪੂਰੇ ਪੰਥ ਦਾ, ਕਿਸੇ ਦਾ ਨਹੀਂ ਹੋਰ। ਭਾਜੀ ਆ ਜਾਓ ਨਾਲ। ਇਹ ਹੁਣ ਪੂਰੇ ਪੰਥ ਦਾ ਘਰ ਹੈ ਜੀ। ਸਾਡੇ ਨਾਲ ਨੇ ਭਾਈ ਹਰਜਿੰਦਰ ਸਿੰਘ ਜਿੰਦਾ ਸ਼ਹੀਦ, ਉਹਨਾਂ ਦੇ ਭਰਾ ਨੇ, ਤੇ ਬੜੀ ਖੁਸ਼ੀ ਨਾਲ ਸਾਰਾ ਕੁਝ ਇਹਨਾਂ ਨੇ ਪੰਥ ਨੂੰ ਸਮਰਪਿਤ ਕਰ ਦਿੱਤਾ। ਇਹ ਗੱਲ ਜਿਹੜੀ ਆ ਅੱਜ ਸਾਡੇ ਲਈ ਬਹੁਤ ਵੱਡੀ ਆ, ਬਹੁਤ ਵੱਡੀ ਆ। ਸਾਰੇ ਪਿੰਡ ਦੇ ਸੱਜਣ, ਗੁਰੂ ਘਰ ਦਾ ਗ੍ਰੰਥੀ ਸਿੰਘ, ਹੋਰ ਵੀ ਸਿੰਘ ਦਰਸ਼ਨ ਕਰਨ ਵਾਸਤੇ ਆਏ ਨੇ। ਬੜੇ ਚਿਰ ਦਾ ਇਹ ਗੇਟ ਬੰਦ ਸੀ, ਅੱਜ ਇਹ ਪੰਥ ਨੂੰ, ਕੌਮ ਨੂੰ ਸਮਰਪਿਤ ਹੋਇਆ। ਸਾਡੇ ਲਈ ਬਹੁਤ ਮਾਣ ਵਾਲੀ ਗੱਲ ਆ ਕਿ ਇਹ ਸਾਡੇ ਹਿੱਸੇ ਆਇਆ ਕਿ ਅਸੀਂ ਜਿਹੜੀ ਕੰਧ ਸੀ ਵਿਚਲੀ, ਉਹਨੂੰ ਧੱਕਾ ਮਾਰ ਕੇ ਤੋੜਿਆ ਅੱਜ। ਤੇ ਸਾਡੇ ਲਈ ਇਹ ਦੁਨੀਆ ਦਾ ਸਭ ਤੋਂ ਖੂਬਸੂਰਤ ਪਲ ਆ ਤੇ ਸਭ ਤੋਂ ਖੂਬਸੂਰਤ ਇਹ ਦਿਨ ਅੱਜ ਜਿਹੜਾ ਸਾਡੇ ਲਈ ਚੜ੍ਹਿਆ ਆ, ਖੁਸ਼ੀਆਂ ਭਰਿਆ। ਤੇ ਜਿਹੜਾ ਅਸੀਂ ਵਧਾਈ ਦਿੰਦੇ ਆ ਉਹਨਾਂ ਦੀ ਜਿਹੜੀ ਭੈਣ ਜੀ ਆ,
ਜਿਹੜੀ ਇਹ ਕੰਧ ਮਾਤਾ ਜੀ ਡੱਕਦੀ ਹੁੰਦੀ ਸੀ ਵੀ ਇਹ ਕੰਧ ਨਾ ਕਰੋ, ਨਾ ਕਰੋ, ਤੇ ਉਹ ਮੌਕਾ ਵੀ ਜਦੋਂ ਜ਼ਬਰਦਸਤੀ ਇਹ ਕੰਧ ਕੀਤੀ ਗਈ।
ਉਹਨਾਂ ਨੇ ਹਾਂ, ਹਾਂਜੀ ਹਾਂਜੀ,
ਪਰ ਅਜੇ ਮੈਂ ਕਿ ਇੱਥੇ ਰਹਿੰਦਾ ਹੀ ਰਿਹਾ, ਮੈਂ ਸਾਰੀ ਉਮਰ ਬਾਹਰ ਹੀ ਰਿਹਾ, ਤੇ ਮੈਂ ਵੀ ਨਹੀਂ ਚਾਹੁੰਦਾ ਕੰਧ ਹੋਵੇ, ਪਰ ਚਲੋ ਕੋਈ ਮਜਬੂਰੀਆਂ ਹੋ ਗਈਆਂ।
ਜੀ ਜੀ ਜੀ। ਚਲੋ ਅੱਜ ਤੁਹਾਡੇ ਸਹਾਰੇ ਨਾਲ ਰੱਖ ਗਈ ਹੈ। ਬੋਲੇ ਸੋ ਨਿਹਾਲ।
ਉਹ
ਸਤਿ ਸ੍ਰੀ ਅਕਾਲ।
ਮਾਲਕ ਨੇ ਕਿਰਪਾ ਕੀਤੀ ਆ, ਮਿਹਰਾਂ ਕੀਤੀਆਂ ਤੇ।
ਸਾਰੀ ਵੀਡੀਓ ਕੱਲੀ ਕੱਲੀ ਚੀਜ਼ ਦੀ ਬਣਾਣੀ ਹੈ, ਇੱਕ ਕਮਰਿਆਂ ਦੀ ਬਣਾਉਣੀ। ਆਓ ਜੀ, ਦੇਖੀਏ ਮਾੜਾ ਧੂੜ।
ਅੰਦਰ ਅੰਦਰ ਕਮਰਿਆਂ ਦੀ ਬਣਾ ਲਈਏ।
ਹੁਣ ਹਾਂਜੀ ਬਾਬਾ ਜੀ ਇੱਧਰ ਵੀ ਆ ਜਾਓ, ਇੱਧਰ ਵੀ ਆ ਜਾਓ ਮਾੜਾ ਜਿਹਾ।
ਇੱਧਰ ਆ ਜਾਓ, ਇੱਧਰ ਆ ਜਾਓ,
ਬਾਬਾ ਜੀ ਇੱਧਰ ਆ ਜਾਓ ਮਾੜਾ ਜਿਹਾ।
ਇੱਧਰ ਆ ਜਾਓ ਮਾੜਾ ਜਿਹਾ। ਆ ਵੇਖੋ ਇੱਧਰ, ਇੱਧਰ ਆਓ। ਚੱਪਲਾਂ ਲਾ ਕੇ, ਚੱਪਲਾਂ ਲਾ ਕੇ ਜਾਓ ਅੰਦਰ। ਉਹ ਲਾਈਟ।